ਆਪਾਂ ਇਹ ਸਵਾਲ ਉਹਨਾਂ ਕੀਤਾ, ਗਾਇਕ ਜੇ ਸੱਭਿਆਚਾਰਕ ਗੀਤ ਕਿਉਂ ਨਹੀਂ ਗਾਉਂਦਾ? ਤਾਂ ਉਹਨਾਂ ਨੇ ਬੜਾ ਹੀ ਖੂਬਸੂਰਤ ਜਵਾਬ ਦਿੱਤਾ ਸੀ ਕਿ ਉਹ 'ਚ ਗਾਇਕ ਦਾ ਕਸੂਰ ਨਹੀਂ ਹੈ, ਨਾ ਹੀ ਰਾਈਟਰ ਦਾ ਕਸੂਰ, ਕਸੂਰ ਸਰੋਤਿਆਂ ਦਾ ਹੈ। ਚੰਗੇ ਗੀਤ ਗਾਣੇ ਲੋਕਾਂ ਦਾ, ਲੋਕ ਉਸ ਗੱਲ ਨੂੰ ਤਾਰੀਫ ਤਾਂ ਕਰਦੇ ਨੇ ਮਹਿਫਲਾਂ 'ਚ ਬਹਿ ਕੇ, ਯਾਰ ਬਹੁਤ ਵਧੀਆ ਗੀਤ ਹੈ ਇਹ ਬਹੁਤ, ਲੇਕਿਨ ਉਸ ਗੀਤ ਦੇ ਰਾਹੀਂ ਉਹਨਾਂ ਅਖਾੜੇ ਜਾਂ ਪ੍ਰੋਗਰਾਮ ਨਹੀਂ ਮਿਲਦੇ।
ਤਾਂ ਜਦੋਂ ਆਪਣੀ ਇੰਟਰਵਿਊ ਚੱਲ ਰਹੀ ਸੀ ਤੇ ਬਾਈ ਜੀ ਨੇ ਬੜਿਆਂ ਜਿਵੇਂ ਅੰਦਰ ਦਾ ਉਹਦੇ ਉਬਾਲ ਸੀ, ਜੋ ਆਪਣੇ ਏਰੀਏ ਦੇ ਵਿੱਚ ਘਟ ਰਿਹਾ ਹੈ, ਜਾਂ ਜਿਵੇਂ ਆਪਣੇ ਲੋਕ ਸਪੋਰਟ ਨਹੀਂ ਕਰਦੇ, ਜਿਹੜਾ ਰਿਕਾਰਡਿੰਗ ਸਿਸਟਮ, ਜਿਹੜਾ ਮਿਊਜ਼ਿਕ ਸਿਸਟਮ, ਉਹ ਬਠਿੰਡਾ, ਲੁਧਿਆਣਾ, ਜਲੰਧਰ, ਵੱਡੇ ਵੱਡੇ ਸ਼ਹਿਰਾਂ 'ਚ, ਇੱਥੇ ਹੈ ਨਹੀਂ ਸੀ। ਤੇ ਬੜੀ ਇੱਕ ਤਰਾਸਦੀ ਸੀ ਇਹ ਵਾਲੀ।
ਬੜੀਆਂ ਮੁਸ਼ਕਿਲਾਂ ਸਹੀਆਂ, ਪੂਰੀ ਇੰਟਰਵਿਊ 'ਚ ਉਹਨਾਂ ਨੇ ਆਪ ਜ਼ਿਕਰ ਕੀਤਾ, ਗਰੀਬੀ ਸੀ, ਪੈਸੇ ਨਹੀਂ ਸੀ, ਮਾਂ ਦੀ ਬੜੀ ਸਪੋਰਟ ਕੀਤੀ, ਮਾਂ ਨੂੰ ਬੜਾ ਪਿਆਰ ਕਰਦੇ ਨੇ। ਜੀ। ਤਾਂ ਉਹ ਸਾਰੀਆਂ ਮੁਸ਼ਕਲਾਂ ਨੂੰ ਮਤਲਬ ਕਿ ਇਹਨਾਂ ਨੇ ਹੰਢਾਇਆ, ਹੰਢਾ ਕੇ ਫਿਰ ਇੱਕ ਮੁਕਾਮ ਤੇ ਪਹੁੰਚੇ। ਤੇ ਇੱਕ ਸਭ ਤੋਂ ਵੱਡੀ ਜਿਹੜੀ ਖੂਬਸੂਰਤ ਗੱਲ ਹੈ ਇਹਨਾਂ ਬਾਰੇ ਕਿ ਉਹ ਜਿੰਨੇ ਵੀ ਆਪਣੇ ਇਲਾਕੇ ਦੇ ਫਨਕਾਰ ਉਹਨਾਂ ਕੋਲ ਗਏ, ਉਹ ਨਿਰਾਸ਼ ਹੋ ਕੇ ਨਹੀਂ ਆਏ, ਮਤਲਬ ਕਿ ਉਹਨਾਂ ਸਪੋਰਟ ਕੀਤੀ।
ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡਾ ਆਪਣਾ ਬਲਦੇਵ ਲਾਧੂਕਾ। ਪ੍ਰੋਗਰਾਮ ਤੁਹਾਡੇ ਸੁਨੇਹੇ ਸਾਡਾ ਹੌਸਲੇ ਵਿੱਚ ਸਵਾਗਤ ਹੈ। ਸ਼ਰਮਾ ਜੀ, ਸਵਾਗਤ ਹੈ ਤੁਹਾਡਾ ਜੀ।
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ। ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਸ਼ਰਮਾ ਜੀ, ਜਿਹੜੀ ਇੱਕ ਵੱਡਾ ਡਰ ਸੀ ਪੰਜਾਬ ਵਿੱਚ, ਇੰਡੀਆ ਦੇ ਵਿੱਚ ਜੰਗ ਦਾ, ਹੁਣ ਜੰਗ ਬੰਦੀ ਹੋ ਚੁੱਕੀ ਹੈ, ਸੀਜ਼ ਫਾਇਰ ਜਿਹੜਾ ਲਾਗੂ ਹੋ ਚੁੱਕਾ ਹੈ ਤੇ ਲੋਕ ਖੁਸ਼ ਨੇ। ਇਹਦੇ ਬਾਰੇ ਦੋ ਸ਼ਬਦ ਪਹਿਲਾਂ ਆਪਾਂ ਬੋਲਾਂਗੇ, ਫਿਰ ਸ਼ੁਰੂ ਕਰਾਂਗੇ ਪ੍ਰੋਗਰਾਮ। ਜੀ।
ਸਹੀ ਗੱਲ ਤੁਹਾਡੀ, ਕਿਉਂਕਿ ਜੰਗ ਦੀ ਜੇਕਰ ਆਪਾਂ ਗੱਲ ਕਰੀਏ ਆਪਣੇ ਇਲਾਕੇ ਦੀ, ਆਪਾਂ ਫਾਜ਼ਿਲਕਾ ਦੀ, ਤੇ ਸਾਰਾ ਬਾਰਡਰ ਨਾਲ ਸੰਬੰਧਿਤ ਏਰੀਆ ਹੈ, ਤਾਂ ਇਹਨੂੰ ਹਮੇਸ਼ਾ ਹੀ ਮਾਰ ਰਹਿੰਦੀ, ਕਦੀ ਪਾਣੀ ਦੀ, ਕਦੀ ਜੰਗ ਦੀ। ਤੇ ਇੱਕ ਸੱਜਣ ਨੇ ਬੜੀ ਸੋਹਣੀ ਪੋਸਟ ਲਿਖੀ ਸੀ ਕਿ ਕਦੇ ਜੰਗ ਤੇ ਕਦੀ ਪਾਣੀ, ਬਾਰਡਰ ਵਾਲੇ ਲੋਕਾਂ ਦੀ ਬਸ ਇਹੀ ਹੈ ਕਹਾਣੀ।
ਇਹੀ ਕਹਾਣੀ, ਵਾਹ।
ਤੇ ਲਈ ਮਤਲਬ ਕਿ ਜਦੋਂ ਵੀ ਜੰਗ ਦਾ ਜਾਂ ਪਾਣੀ ਦਾ ਰੌਲਾ ਪੈਂਦਾ, ਇਹਨਾਂ ਨੂੰ ਛੱਡ ਕੇ ਆਪਣੇ ਆਪਣੇ ਘਰੋਂ ਜਾਣਾ, ਬਾਹਰ ਜਾਣਾ ਪੈਂਦਾ, ਹੋਰ ਇਲਾਕਿਆਂ ਵਿੱਚ ਰਹਿਣਾ ਪੈਂਦਾ।
ਜੀ, ਜੀ, ਜੀ।
ਤੇ ਬੜਾ ਔਖਾ ਜਿਹਾ ਦੌਰ ਹੋ ਜਾਂਦਾ ਕਿ ਜ਼ਿੰਦਗੀ ਹੋ ਗਈ, ਹਰ ਰੋਜ਼ ਚੜ੍ਹਦਾ ਸੂਰਜ ਨਵੀਆਂ ਮੁਸੀਬਤਾਂ ਆਪਣੇ ਇਲਾਕੇ ਦੇ ਲੋਕਾਂ ਵਾਸਤੇ ਲੈ ਕੇ ਆਉਂਦਾ ਹੈ।
ਜੀ, ਜੀ।
ਤਾਂ ਚਲੋ ਸ਼ੁਕਰ ਹੈ ਪ੍ਰਮਾਤਮਾ ਦਾ ਕਿ ਜੰਗ ਨਹੀਂ ਹੋ ਰਹੀ, ਜੰਗ ਬੰਦੀ ਹੋਈ ਹੈ, ਕਿ ਸ਼ਾਂਤੀ ਦਾ ਮਾਹੌਲ ਹੈ, ਅਮਨ ਦਾ ਮਾਹੌਲ ਹੈ। ਤਾਂ ਪ੍ਰਮਾਤਮਾ ਦਾ ਬਹੁਤ ਬਹੁਤ ਸ਼ੁਕਰੀਆ। ਅਸੀਂ ਚਾਹੁੰਦੇ ਹਾਂ ਕਿ ਅਜਿਹੇ ਹਾਲਾਤ ਨਾ ਬਣਨ, ਕਿ ਪਿਆਰ ਮੁਹੱਬਤ ਨਾਲ ਰਹਿਣ ਸਾਡੇ ਲੋਕ ਜਿਹੜੇ ਕਿ ਮਿਹਨਤਾਂ ਨਾਲ ਉਹਨਾਂ ਨੇ ਕੁਛ ਮੁਕਾਮ ਹਾਸਲ ਕੀਤੇ ਨੇ, ਤੇ ਇਹਨਾਂ ਇਹੋ ਜਿਹੀਆਂ ਚੀਜ਼ਾਂ ਕਰਕੇ ਉਹਨਾਂ ਨੂੰ ਉਜੜਨਾ ਪੈਂਦਾ ਹੈ। ਜੇ ਆਪਾਂ ਗੱਲ ਕਰੀਏ ਆਪਣੇ ਫਨਕਾਰਾਂ ਦੀ, ਜਿੰਨੇ ਵੀ ਆਪਣੇ ਫਨਕਾਰ ਹਨ, ਉਹ ਹਰ ਵਾਰ ਜ਼ਿਕਰ ਕਰਦੇ ਆ ਕਿ ਸਾਨੂੰ ਜਿਹੜੀ ਮਾਰ ਹੈ ਨਾ ਇਸ ਇਲਾਕੇ ਨੂੰ, ਕਿ ਅਸੀਂ ਫਨਕਾਰ ਅੱਗੇ ਕਿਉਂ ਨਹੀਂ ਵੱਧ ਸਕੇ, ਉਹ ਇਹੋ ਕਾਰਨ ਹੈ ਕਿ ਕਦੀ ਪਾਣੀ ਤੇ ਕਦੀ ਜੰਗ ਦਾ ਮਾਹੌਲ ਕਰਕੇ ਉਹ ਅੱਗੇ ਨਹੀਂ ਵੱਧ ਪਾਏ।
ਤਾਂ ਸ਼ੁਕਰ ਹੈ ਪ੍ਰਮਾਤਮਾ ਦਾ ਕਿ ਇਹ ਜੰਗਬੰਦੀ ਹੋਈ ਹੈ, ਕਿ ਜੰਗ ਰੁਕੀ ਹੈ, ਸ਼ਾਂਤੀ ਦਾ ਮਾਹੌਲ ਹੈ ਇਸ ਸਮੇਂ।
ਜੀ, ਜੀ। ਤਾਂ ਇਹਦੇ ਚਲੋ ਤੁਸੀਂ ਪਾਣੀ ਦੀ ਮਾਰ ਦੱਸ ਤੀ, ਜੰਗ ਦੀ ਮਾਰ ਦੱਸ ਤੀ, ਤਾਂ ਇੱਕ ਹੋਰ ਜਿਵੇਂ ਸੂਰ ਆ ਜਾਂਦੇ ਆ, ਬੜੀ ਫਸਲ ਖਰਾਬ ਕਰਦੇ ਆ। ਇੱਕ ਉਹ ਵੀ ਇਹਨਾਂ ਜਿਹੜੇ ਬਾਰਡਰ ਦੇ ਲੋਕ, ਇਹਨਾਂ ਨੂੰ ਬੜੀ ਪਰੇਸ਼ਾਨੀ ਆ। ਹੋਰ ਵੀ ਜਾਨਵਰ ਇੱਥੇ ਆਉਂਦੇ ਆ ਜੀ।
ਨਹੀਂ, ਦੇਖੋ, ਜਾਨਵਰਾਂ ਵਾਲਾ ਚਲੋ ਉਹ ਤਾਂ ਕੋਈ ਨਾ ਕੋਈ ਸੋਲੂਸ਼ਨ ਨਿਕਲ ਜਾਂਦਾ, ਕੋਈ ਤਾਰਬੰਦੀ ਕਰ ਲਈ ਕੋਈ ਨਾ, ਪਰ ਜਿਹੜੀ ਜੰਗ ਤੇ ਪਾਣੀ ਨਾਲ ਇਹਦਾ ਕੋਈ ਸੋਲੂਸ਼ਨ ਨਹੀਂ। ਜੀ। ਪਾਣੀ ਦੀ ਮਾਰ ਤਾਂ ਆਵੇਗੀ ਤਾਂ ਕਿਵੇਂ ਰੁਕੇਗਾ ਕੰਟਰੋਲ? ਜੀ। ਪਿਛਲੀ ਵਾਰ ਆਪਾਂ ਵੇਖਾਂਗੇ, ਇਸ ਤੋਂ 2 ਕੁ ਸਾਲ ਪਹਿਲਾਂ ਗੱਲ ਕਰੀਏ ਪਾਣੀ ਦੀ, ਪਾਣੀ ਆ ਗਿਆ, ਸਾਰੇ ਪਾਸੇ ਪਾਣੀ ਪਾਣੀ ਹੋ ਗਿਆ ਸੀ, ਆਪਾਂ ਵੀ ਕਵਰੇਜ ਕੀਤਾ ਸੀ ਪੱਤਰਕਾਰ ਦੇ ਤੌਰ ਤੇ, ਤਾਂ ਲੋਕ ਆਪਣੇ ਘਰ-ਬਾਰ ਛੱਡ ਕੇ ਚਲੇ ਗਏ।
ਜੀ, ਜੀ।
ਠੀਕ ਹੈ, ਤੇ ਹੁਣ ਜੰਗ ਦਾ ਮਾਹੌਲ ਬਣਿਆ ਤੇ ਕਈ ਲੋਕ ਪਿੰਡਾਂ ਪਿੰਡ ਖਾਲੀ ਹੋਏ, ਲੋਕ ਘਰ-ਬਾਰ ਛੱਡ ਕੇ ਦੂਰ ਗਏ। ਚਲੋ ਹੁਣ ਸ਼ਾਂਤੀ ਹੈ, ਹੁਣ ਵਾਪਸ ਆ ਗਏ ਆਪਣੇ ਘਰਾਂ ਨੂੰ। ਜੀ। ਇਹ ਜ਼ਿਆਦਾ ਮਾਰ ਆਪਾਂ ਨੂੰ ਇਹ ਇਲਾਕੇ ਸਿਰੇ ਪੈਂਦੀ ਹੈ ਬਾਰਡਰ ਨੂੰ।
ਬਾਕੀ ਇਸ ਇਲਾਕੇ ਦੀ ਇੱਕ ਤਾਂ ਜਿਹੜੀ ਖਾਸ ਗੱਲ ਹੈ ਜੀ, ਇੰਨੀਆਂ ਮਾਰਾਂ ਪੈਣ ਦੇ ਬਾਵਜੂਦ ਫਿਰ ਵੀ ਜਿਹੜੇ ਲੋਕ ਖੁਸ਼ਹਾਲ ਬੜੇ ਜਲਦੀ
ਸੰਘਰਸ਼ੀ ਲੋਕ ਨੇ ਜੀ, ਮਿਹਨਤਕਸ਼ ਲੋਕ ਨੇ, ਮਿਹਨਤ ਤੇ ਵਿਸ਼ਵਾਸ ਰੱਖਦੇ ਨੇ। ਤਾਂ ਜੇਕਰ ਮੰਨ ਲਓ ਇਹ ਚੀਜ਼ਾਂ ਨਾ ਹੋਣ ਇਸ ਤੇ ਮੇਰੇ ਖਿਆਲ ਚ ਪੂਰੇ ਸੂਬੇ ਦੇ ਅੰਦਰ ਨੰਬਰ 1 ਸੂਬਾ ਫਾਜ਼ਿਲਕਾ ਹੋਵੇਗਾ।
ਜੀ, ਜੀ।
ਕਿ ਜੇ ਮਾਰਾਂ ਨਾ ਪੈਣ ਪਾਣੀ ਦੀਆਂ ਜਾਂ ਜੰਗ ਦੇ ਹਾਲਾਤਾਂ ਦੀਆਂ, ਹੋਰ ਕੁਦਰਤੀ ਆਫਤਾਂ ਦੀਆਂ, ਤਾਂ ਜਿੰਨੀ ਇਹ ਮਿਹਨਤ ਲੋਕ ਕਰਦੇ ਨੇ, ਤਾਂ ਇਹ ਪੂਰੇ ਸੂਬੇ ਵਿੱਚ ਨੰਬਰ 1 ਤੇ ਹੋਵੇਗਾ ਇਹ ਜ਼ਿਲ੍ਹਾ।
ਜੀ, ਤਾਂ ਆਪਾਂ ਗੱਲ ਕਰ ਲਈ ਜੀ ਜੰਗਬੰਦੀ ਦੀ, ਹੁਣ ਆਪਾਂ ਕਮੈਂਟ ਪੜ੍ਹਦੇ ਹਾਂ ਜੀ।
ਹਾਂ, ਹੁਣ ਆਪਣੀ ਕਮੈਂਟ।
ਤਾਂ ਜਿਹੜੇ ਅੱਜ ਆਪਾਂ ਕਮੈਂਟ ਪੜ੍ਹਨ ਜਾ ਰਹੇ ਹਾਂ ਜੀ, ਬਾਈ ਹਰਨੇਕ ਪੰਜਾਬੀ ਸਿੰਗਰ, ਜਿਹੜੇ ਆਪਾਂ ਇੰਟਰਵਿਊ ਕੀਤੀ, ਅੱਜ ਆਪਾਂ ਉਸ ਵੀਡੀਓ ਤੋਂ ਪਹਿਲਾਂ ਕਮੈਂਟ ਪੜ੍ਹਾਂਗੇ ਜੀ। ਤਾਂ ਮੇਰੇ ਸਾਹਮਣੇ ਪਹਿਲਾ ਜਿਹੜਾ ਕਮੈਂਟ ਪਿਆ ਜੀ, ਵਾਰਸ ਕੰਬੋਜ, ਬਿਲਕੁਲ ਸਹੀ ਗੱਲ ਹੈ ਬਾਈ ਜੀ। ਦੂਸਰਾ ਜਿਹੜਾ ਕਮੈਂਟ ਹੈ ਜੀ, ਬਲਵਿੰਦਰ ਦਾਸ, ਆਪਣੇ ਲੋਕ ਸਪੋਰਟ ਨਹੀਂ ਕਰਦੇ ਬਾਈ ਜੀ, ਲੋਕ ਸੱਭਿਆਚਾਰਕ ਗੀਤ ਨਹੀਂ ਸੁਣਦੇ।
ਇਹ ਸ਼ਿਕਵਾ ਕਈਆਂ ਨੂੰ ਹੈ। ਜੇਕਰ ਆਪਾਂ ਗੱਲ ਕਰੀਏ ਹਰਨੇਕ ਕਾਰੂ ਦੀ ਕਿ ਬਹੁਤ ਵਧੀਆ ਫਨਕਾਰ ਹਨ, ਵਧੀਆ ਖੁਸ਼ ਦਿਲ ਬੰਦੇ ਹਨ, ਤਾਂ ਜਦੋਂ ਆਪਾਂ ਉਹਨਾਂ ਨੂੰ ਸ਼ੁਰੂਆਤ ਵਿੱਚ ਇੰਟਰਵਿਊ ਕੀਤੀ ਤਾਂ ਉਹਨਾਂ ਨੇ ਇਸ ਇੰਡਸਟਰੀ ਦੇ ਕਾਲੇ ਸੱਚ ਬਾਰੇ ਆਪਾਂ ਨੂੰ ਜਾਣੂ ਵੀ ਕਰਾਇਆ ਜੀ। ਕਿ ਕਿਸ ਤਰ੍ਹਾਂ ਇਸ ਇੰਡਸਟਰੀ ਵਿੱਚ ਧੋਖੇ ਹੁੰਦੇ ਆ। ਜੀ। ਕਿਵੇਂ ਲੋਕ ਆਉਂਦੇ ਨੇ ਪਰ ਪੈਸੇ ਲੈ ਜਾਂਦੇ ਆ ਕਲਾਕਾਰਾਂ ਕੋਲ, ਕਲਾਕਾਰਾਂ ਨੂੰ ਪਤਾ ਨਹੀਂ ਹੈ, ਪੈਸੇ ਲੈ ਜਾਂਦੇ ਆ ਉਹਨਾਂ ਕੋਲ, ਤੁਹਾਡੀ ਕੈਸਟ ਕੱਢ ਦਿੰਦੇ ਆ, ਤੁਹਾਡੇ ਗਾਣੇ ਕੱਢ ਦਿੰਦੇ ਆ ਜੀ। ਉਹ ਕਹਿੰਦੇ ਨੇ ਕਿ ਗਾਣੇ ਦੇ ਨਾਮ ਤੇ ਪੈਸੇ ਲੈ ਜਾਂਦੇ ਆ, ਇੱਕ ਕੈਸਟ ਤੇ ਚਾਰ ਪੰਜ ਪੋਸਟਰ ਦੇ ਜਾਂਦੇ ਕਿ ਤੁਹਾਡਾ ਗਾਣਾ ਰਿਲੀਜ਼ ਹੋ ਗਿਆ, ਪੈਸੇ ਦਿਓ। ਕਿ ਇਸ ਤਰ੍ਹਾਂ ਦੇ ਬੜੇ ਧੋਖੇ ਇਸ ਇੰਡਸਟਰੀ 'ਚ ਹੋਏ ਨੇ, ਉਹਨਾਂ ਨਾਲ ਵੀ ਹੱਡ ਬੀਤੀਆਂ ਉਹਨਾਂ ਨੇ ਦੱਸਿਆ ਵੀ ਸੀ ਆਪਾਂ ਨੂੰ ਇੰਟਰਵਿਊ 'ਚ।
ਜੀ। ਤਾਂ ਲਵਲੀ ਸਿੰਘ ਜੀ, ਗੁੱਡ ਜੀ, ਜੀਓ। ਤਾਂ ਗੁਰਨਾਮ ਸਰਪੰਚ, ਆਪਾਂ ਇਹਨਾਂ ਬਾਰੇ ਨਾ ਵਿਸ਼ੇਸ਼ ਅੱਜ ਦੇ ਪ੍ਰੋਗਰਾਮ 'ਚ ਗੱਲ ਕਰਨੀ ਹੈ। ਆਪਣੀ ਹਰੇਕ ਵੀਡੀਓ ਤੇ ਇੱਕ ਵੱਡਾ ਚੌੜਾ ਪੂਰਾ ਇੱਕ ਸੇਧ ਦੇਣ ਵਾਲਾ ਜਿਹੜਾ ਕਮੈਂਟ ਲਿਖਦੇ ਆ। ਪਹਿਲਾਂ ਮੈਂ ਕਮੈਂਟ ਪੜ੍ਹਦਾ, ਫਿਰ ਆਪਾਂ ਗੱਲ ਕਰਦੇ ਹਾਂ ਇਹਨਾਂ ਬਾਰੇ।
ایہناں نے لکھیا جی، ہرنیک گھارو ਜੀ ਬਹੁਤ ਵਧੀਆ ਸਿੰਗਰ ਨੇ।
ਮੈਂ ਜੀ جیہڑے آپاں تسیں سرپنچ صاحب دا نام لے رہے، ایہہ اپنی ہر ویڈیو ਤੇ ਮੋਸਟਲੀ ਕਮੈਂਟ کردے آ، ਆਪਣੇ ਪੁਰਾਣੇ ਸਰੋਤੇ نیں، جدوں دا آپاں چینل ਸ਼ੁਰੂ کیتا، اپنے نال جڑے ہوئے نیں تے ہر ویڈیو ਤੇ ਕਮੈਂਟ کردے آ۔ جی۔ تاں ایہناں دا ہر کمنٹ موٹیویشن کرن والا ہوندا اے کہ چاہے سنگر نوں موٹیویٹ کر رہے ہووے، چاہے آپاں نوں موٹیویٹ کر رہیا ہووے، مطلب حوصلہ دین والا کمنٹ ہوندا اے۔ تاں ایہناں دا وی بہت بہت شکریہ کہ سانوں اس طرح ਪਿਆਰ ਬਖਸ਼ਦੇ رہن۔ ہاں۔ تے جتھے کہ وی کمی ہووے تاں بائی جی نوں بینتی اے کہ جتھے کمی ہووے ساڈے وچ یا ساڈے کلاکار وچ، تاں اوہ سجھاؤ ضرور سانوں دیا کرو، تاں جو کہ اسیں اس کمی نوں ختم کریے، دور کریے تے ہور ودھیا طریقے دے نال تہاڈے سامنے کلاکاراں نوں تے اپنی گل رکھ سکیے۔
جی جی۔ جی، اگلا کمنٹ ہے جی، ہرمانس ویری گڈ، JBD Jalalabad یعنی کہ۔ تاں اندرجیت سنگھ بہت ودھیا جی، گرانڈ ایڈٹ بہت ودھیا بائی جی۔ تے اپنے بگے کے کلانہ، بگے کے کلانہ، ویری گڈ گائک جوڑی جی۔ بلوندر بلو، ایہہ وی ہر واری کمنٹ کردے آ اپنی ویڈیو تے، بہت ودھیا جی۔ ایہہ شاید رائٹر نیں نا میرے خیال چ، بلوندر بلو۔
ہاں، شاید۔
ہاں جی۔ تاں بابا ودھاوا سنگھ جی، بہت ودھیا بائی جی اتے Lok Punjabi ਰੇਡੀਓ ਚੈਨਲ ਫਾਜ਼ਿਲਕਾ ਮਾਲਕ ਤਰੱਕੀਆਂ ਬਖਸ਼ੇ, ਬਲਵੀਰ ਰਾਏ।
بہت بہت شکریہ بلویر جی، تسیں سانوں پیار دتا اے۔ تاں اسیں وی پرماتما اگے ارداس کردے ہاں کہ تہاڈے پریوار وچ خوشیاں کھیڑے رہن۔
جیہڑے تسیں کمنٹ کردے او، اپنا نام ضرور لکھیا کرو کمنٹ دے وچ۔ جیہڑا ہینڈل توں پراپر نام صحیح نہیں پڑھیا جاندا، تاں جیہڑا تسیں کمنٹ کردے او، اوہدے نیچے اپنا نام ضرور لکھیا کرو۔ جیویں بائی نے لکھیا اور اینڈ چ بلویر رائے، تے آپاں بڑا ایزی پڑھتا جی نام۔ ٹھیک ہے جی۔ جوبن، بہت ہی سپر سٹار بائی ہرنیک گھارو جی، پرماتما چڑھدی کلا وچ رکھے اور ترقی بخشے۔ اگے کمنٹ کردے آ جی، بائی ہرنیک گھارو صاحب جگ جگ جیو، اللہ تہاڈی گائک جوڑی نوں ہور وی ترقی بخشے۔ اگے جی بلونت سنگھ چاہل، ایہہ رائٹر نیں، مینوں پتا اے جی۔
ایہہ رائٹر
تہانوں وی پتا ہوئے گا جی۔ تاں بائی ہرنیک گھارو، جشن دھالیوال جوڑی بہت ہی ودھیا لگی۔ ویر جی، جدوں اگلی ملاقات ہووے تاں اس جوڑی توں چمکیلے دے گیت سنیو۔
جیکر تسیں گل کرو بلونت چاہل دی، اپنے جنے کہ علاقے دے کافی نامور گیتکار نیں۔ جی۔ تے کافی کلاکاراں نوں گیت لکھ کے دتے نیں، سپورٹ وی کردے آ ہر طریقے دے نال، جس طریقے جنے کو اوہناں کول ہوندی اے۔ تاں بائی جی، تہاڈا سنیہا سانوں ملیا، سانوں پہلاں وی کسے نے ایہہ گل کہی سی کہ اس جوڑی کولوں کہ صرف کلے چمکیلے جی دے، جیہڑے امر سنگھ چمکیلا، امرجوت چمکیلا دے، اوہناں دے گیت سنے جان۔ تاں اسیں وی بہت جلد پلان کردے آں، تھوڑا جیہا موسم صحیح ہو جاندا، تھوڑا جنگ دا ماحول دا رولا جیہا سی، تاں سانوں وی دو چار سنیہے ملے نیں، تاں ضرور ایہناں کول سنے جان گے تے تہاڈے سامنے بہت جلد اسیں ایہہ پیش کراں گے۔
جی۔
ਤਾਂ ਅਗਲੇ ਕਮੈਂਟ ਜੀ ਜੰਡ ਨਾਥ ਵਾਲੀਆ, ਇਹ ਵੀ ਰਾਈਟਰ ਸਾਹਿਬ।
ਇਹ ਰਾਈਟਰ ਨੇ ਆਪਣੇ।
ਬਹੁਤ ਵਧੀਆ ਜੋੜੀ ਹਰਨੇਕ ਘਾਰੂ, ਜਸ਼ਨ ਧਾਲੀਵਾਲ ਜੀ, ਵਾਹਿਗੁਰੂ ਕਿਰਪਾ ਕਰਨ। ਤਾਂ ਹਰਨੇਕ ਬਰਾੜ, ਇਸ ਤਰ੍ਹਾਂ ਦੀਆਂ ਸੱਚੀਆਂ ਗੱਲਾਂ ਕੋਈ ਕੋਈ ਕਲਾਕਾਰ ਕਰਦਾ ਹੈ। ਬਾਈ ਹਰਨੇਕ ਘਾਰੂ, ਜਸ਼ਨ ਧਾਲੀਵਾਲ ਬਹੁਤ ਹੀ ਵਧੀਆ ਨਿੱਘੇ ਸੁਭਾਅ ਦੇ ਕਲਾਕਾਰ ਹਨ, ਬਹੁਤ ਹੀ ਹੱਸਮੁਖ ਜੋੜੀ ਹੈ। ਇੰਟਰਵਿਊ ਬਹੁਤ ਹੀ ਵਧੀਆ ਲੱਗੀ। ਬਹੁਤ ਬਹੁਤ ਮੁਬਾਰਕਾਂ ਜੀ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਅਤੇ ਹੋਰ ਤਰੱਕੀ ਬਖਸ਼ੇ। ਬਹੁਤ ਵਧੀਆ ਕਮੈਂਟ ਕੀਤਾ ਬਾਈ ਜੀ ਨੇ। ਤਾਂ ਰੰਗਲਾ ਮਿਊਜ਼ਿਕ, ਆਪਣੇ ਰੰਗਲਾ ਸਾਹਿਬ, ਉਹਨਾਂ ਨੇ ਕਮੈਂਟ ਕੀਤਾ ਜੀ।
ਬਗੀਚਾ ਰੰਗਲਾ ਜੀ।
ਹਾਂ ਜੀ, ਬਗੀਚਾ ਰੰਗਲਾ ਜੀ। ਵਾਹ ਜੀ ਵਾਹ, ਬਾਈ ਹਰਨੇਕ ਚੜ੍ਹਦੀ ਕਲਾ ਵਿੱਚ ਰਹੇ। ਤਾਂ ਅੱਗੇ ਜੀ ਚਲਦੇ ਹਾਂ ਜੀ, ਹਜੂਰ ਸਿੰਘ, ਵੈਰੀ ਨਾਈਸ ਘਾਰੂ ਸਾਹਿਬ। ਸੰਦੀਪ ਸਿੰਘ ਗੁੱਡ। ਹਾਂ, ਇਹ ਸੰਦੀਪ ਸਿੰਘ ਆਪਣੇ ਹੈੱਡ ਮਾਸਟਰ ਨੇ, ਟੀਚਰ ਸਾਹਿਬ, ਤਾਂ ਇਹ ਵੀ ਆਪਣੀ ਹਰੇਕ ਵੀਡੀਓ ਵੇਖਦੇ ਨੇ।
ਬਹੁਤ ਬਹੁਤ ਸ਼ੁਕਰੀਆ ਜੀ ਸੰਦੀਪ ਸਿੰਘ ਦਾ, ਟੀਚਰ ਸਾਹਿਬ ਦਾ, ਕਿਉਂਕਿ ਟੀਚਰ ਤਾਂ ਇੱਕ ਪਾਰਖੂ ਹੁੰਦੇ ਨੇ ਜੀ। ਜੀ। ਅਗਰ ਬੁੱਧੀਜੀਵੀ ਦੀ ਗੱਲ ਕਰਾਂ ਤਾਂ ਬੁੱਧੀਜੀਵੀ ਆਪਾਂ ਅੱਜ ਕੱਲ੍ਹ ਹਰ ਕਿਸੇ ਨੂੰ ਕਹਿ ਦਿੰਦੇ ਹਾਂ, ਪਰ ਬੁੱਧੀਜੀਵੀ ਉਹ ਬੰਦੇ ਹੁੰਦੇ ਆ ਕਿ ਜਿਹੜੇ ਲਗਾਤਾਰ ਆਪਣੀ ਜਿਹੜੀ ਬੁੱਧੀ ਦਾ ਇਸਤੇਮਾਲ ਕਰਦੇ ਆ। ਜੀ। ਜਿਵੇਂ ਕਿ ਰਾਈਟਰ ਹੋ ਗਿਆ, ਜੀ। ਟੀਚਰ ਹੋ ਗਏ, ਪ੍ਰੋਫੈਸਰ ਹੋ ਗਏ, ਜੀ। ਸਾਇੰਟਿਸਟ ਹੋ ਗਏ, ਇਹ ਸਾਰੇ ਬੁੱਧੀਜੀਵੀ ਚ ਆਉਂਦੇ ਨੇ, ਇਹਨਾਂ ਨੂੰ ਹਰ ਚੀਜ਼ ਦਾ ਪਤਾ ਹੁੰਦਾ ਹੈ।
ਜੀ ਜੀ, ਬਹੁਤ ਵਧੀਆ ਜੀ ਸੰਦੀਪ ਜੀ, ਸਾਡੀ ਤੁਸੀਂ ਵੀਡੀਓ ਦੇਖਦੇ ਹੋ ਔਰ ਕਮੈਂਟ ਕਰਦੇ ਹੋ, ਬਹੁਤ ਬਹੁਤ ਤੁਹਾਡਾ ਧੰਨਵਾਦ। ਤਾਂ ਅਗਲਾ ਕਮੈਂਟ ਹੈ ਜੀ ਪੰਕਜ ਨਰੂਲਾ, ਪੂਰੀ ਸਪੋਰਟ ਹੈ ਬਾਈ ਜੀ।
ਕਿਆ ਬਾਤ ਹੈ ਜੀ।
ਸੰਦੀਪ ਸਿੰਘ, ਵਾਹਿਗੁਰੂ ਜੀ ਮਿਹਰ ਕਰੇ। ਸ਼ਾਈਨ ਸਟਾਰ ਹੈਂਡਲ ਤੇ ਜੋ ਲਿਖਿਆ ਇਹਨਾਂ ਦਾ ਨਾਮ, ਬਾਈ ਘਾਰੂ ਯਾਰਾਂ ਦਾ ਯਾਰ ਹੈ। ਕਿਆ ਬਾਤ ਹੈ ਜੀ। ਫਿਰ ਆ ਗਿਆ ਜੀ ਆਪਣੇ ਰਾਈਟਰ ਸਾਹਿਬ ਨਾਥ ਜੰਡ ਵਾਲੇ ਜੀ, ਵੈਰੀ ਨਾਈਸ ਕਲਾਕਾਰ ਹਰਨੇਕ ਘਾਰੂ, ਜਸ਼ਨ ਧਾਲੀਵਾਲ। ਸਰਤਾ ਸ਼ਰਮਾ ਜੀ ਕੋਈ ਹੈਗੇ ਨੇ, ਸੁਪਰ ਇੰਟਰਵਿਊ। ਮਤਲਬ ਇੰਟਰਵਿਊ ਦੀ ਬਹੁਤ ਵਧੀਆ ਸ਼ਲਾਘਾ ਕਰ ਰਹੇ ਜੀ। ਬਾਈ ਘਾਰੂ ਬਹੁਤ ਹੀ ਵਧੀਆ ਗਾਉਂਦੇ ਨੇ। ਲਾਭ ਬਰਾੜ, ਸ਼ੈਂਟੀ ਬਰਾੜ, ਗੰਗਾ ਨਗਰ, ਰਾਜਸਥਾਨ। ਹਾਂ, ਸ਼ਾਇਦ ਇਹਨਾਂ ਨਾਮ ਨੀਚੇ ਲਿਖਤਾ ਜੀ ਨਾ ਜੀ।
ਜੀ, ਬਿਲਕੁਲ, ਬਿਲਕੁਲ ਸਹੀ ਗੱਲ ਹੈ।
ਜੀ, ਬਹੁਤ ਵਧੀਆ ਇਹਨਾਂ ਨੇ।
ਗੰਗਾ ਨਗਰ ਤੱਕ ਇਹ ਵੀਡੀਓ ਪਹੁੰਚੀ ਹੈ, ਕਿਉਂਕਿ ਇਹਨਾਂ ਦੇ ਸਰੋਤੇ ਬੜੇ ਜ਼ਿਆਦਾ ਨੇ। ਜੀ। ਹਰਨੇਕ ਕੌਰ ਦੇ। ਉਹਨਾਂ ਦੀ ਜਿਹੜੀ ਗੱਲਬਾਤ ਕਰਨ ਦਾ ਤਰੀਕਾ, ਇੱਕ ਉਹਨਾਂ ਨੇ ਕਮੈਂਟ ਤੁਸੀਂ ਪੜ੍ਹਿਆ ਸੀ ਕਿ ਯਾਰਾਂ ਦੇ ਯਾਰ ਨੇ, ਉਹ ਵਾਕਈ ਸਹੀ ਗੱਲ ਹੈ ਕਿ ਤੁਸੀਂ ਇੱਕ ਵਾਰੀ ਮਿਲ ਲਓ, ਤੁਹਾਨੂੰ ਐਂ ਲੱਗੇਗਾ ਕਿ ਨਾ ਯਾਰ ਬੰਦੇ ਨੂੰ ਬੜੀ ਦੇਰ ਤੋਂ ਤੁਸੀਂ ਜਾਣਦੇ, ਕਿ ਇਹ ਗੱਲਾਂ ਬਾਤਾਂ ਤੁਹਾਨੂੰ ਪਤਾ ਮਹਿਸੂਸ ਹੀ ਨਹੀਂ ਹੋਣਾ। ਔਰ ਨਾਲੇ ਦੂਜੀ ਗੱਲ, ਇੱਕ ਬੜੀ ਗਰੀਬੀ ਵਿੱਚ ਉੱਠ ਕੇ ਕੁਝ ਮੁਕਾਮ ਉਹਨਾਂ ਨੇ ਹਾਸਲ ਕੀਤਾ ਹੈ। ਤਾਂ ਜਿਹੜਾ ਉਹਨਾਂ ਸ਼ਿਕਵਾ ਹੈ, ਮਤਲਬ ਕਿ ਆਪਣੇ ਇਲਾਕੇ ਦੇ ਲੋਕ ਉਹਨਾਂ ਸਪੋਰਟ ਨਹੀਂ ਕਰਦੇ, ਉਹ ਵੈਸੇ ਤਾਂ ਸਾਨੂੰ ਵੀ ਰਹਿੰਦਾ ਹੈ, ਹਰ ਕਿਸੇ ਨੂੰ ਵੀ ਹੈ ਕਿ ਯਾਰ ਸਪੋਰਟ ਕਰਿਆ ਕਰੋ ਆਪਣੇ ਇਲਾਕੇ ਦੇ ਫਨਕਾਰਾਂ ਦੀ। ਕੋਈ ਮੰਨ ਲਓ ਇੰਡਸਟਰੀ ਵਿੱਚ, ਕਿਸੇ ਮਿਊਜ਼ਿਕ ਇੰਡਸਟਰੀ ਵਿੱਚ ਕੁਝ ਨਾਮ ਕਮਾ ਰਿਹਾ ਤਾਂ ਘੱਟੋ ਘੱਟ ਆਪਣੇ ਇਲਾਕੇ ਦਾ ਨਾਮ ਤਾਂ ਹੋ ਹੀ ਰਿਹਾ, ਫਾਜ਼ਿਲਕਾ ਦਾ ਨਾਮ।
ਜੀ, ਜੀ। ਤਾਂ ਜਦੋਂ ਇੰਟਰਵਿਊ ਕਰਨ ਆਪਾਂ ਗਏ ਸੀ, ਇੱਕ ਤਾਂ ਪਹਿਲਾਂ ਵੀ ਆਪਾਂ ਗੱਲ ਕਰ ਚੁੱਕੇ ਹਾਂ ਵੀ ਆਪਣੇ ਪਹਿਲੇ ਫੋਨ ਤੇ ਉਹਨਾਂ ਨੇ ਆਪਾਂ ਨੂੰ ਸਮਾਂ ਦੇ ਦਿੱਤਾ।
ਸਮਾਂ ਦੇ ਦਿੱਤਾ ਸੀ।
ਫਿਰ ਮਤਲਬ ਨਾਲ ਮੈਡਮ ਵੀ ਦੁਗਾਣਾ ਜੋੜੀ ਲੈ ਕੇ ਆਏ, ਨਾਲ ਆਪਣਾ ਪੂਰਾ ਸਾਜ਼ ਵਗੈਰਾ, ਜੋ ਰਿਦਮ ਵਗੈਰਾ।
ਰਿਦਮ ਵਗੈਰਾ ਤੇ ਪ੍ਰੋਪਰ ਤਰੀਕੇ ਦੇ ਨਾਲ।
ਪ੍ਰੋਪਰ ਤਰੀਕੇ ਦੇ ਨਾਲ ਪੂਰੀ, ਮਤਲਬ ਕਿੰਨੀ ਉਹਨਾਂ ਆਪਣੀ ਰਿਸਪੈਕਟ ਕੀਤੀ ਬਹੁਤ ਜ਼ਿਆਦਾ, ਤੇ ਵੀਡੀਓ ਵੀ ਆਪਣੀ ਬਹੁਤ ਵਧੀਆ ਚੱਲੀ ਤੇ ਕਮੈਂਟ ਆਪਾਂ ਪੜ੍ਹੀ ਜਾਂਦੇ ਹਾਂ ਜੀ ਅੱਜ ਉਹਨਾਂ ਦੇ। ਤਾਂ ਅੱਗੇ ਜੀ ਹੈਕਰ ਕੋਈ ਹੈਗਾ ਨੇ ਜੀ, ਬਾਈ ਹਰਨੇਕ ਨੇ ਤਾਂ ਉਸਤਾਦ ਅਮਰ ਸਿੰਘ ਚਮਕੀਲੇ ਦੀ ਯਾਦ ਦਵਾ ਤੀ।
ਹਾਂ, ਇਹਨਾਂ ਦੇ ਕਾਫੀ ਜਿਹੜੇ ਗੀਤ ਨੇ, ਹੁਣ ਵੀ ਜੋ ਗੀਤ ਆਪੇ ਵੀ ਰਿਕਾਰਡ ਕੀਤੇ ਆ, ਉਹ ਅਮਰਜੀਤ ਚਮਕੀਲਾ ਦੇ ਕਾਫੀ ਜ਼ਿਆਦਾ ਮਤਲਬ ਗੀਤ ਗਾਉਂਦੇ ਆ, ਵਧੀਆ ਢੰਗ ਨਾਲ ਗਾਉਂਦੇ ਆ।
ਜੀ।
ਤਾਂ ਮੈਂ ਤੁਹਾਨੂੰ ਆਪਦੀ ਗੱਲ ਦੱਸਦੀ, ਕਦੀ ਮੈਂ ਚਮਕੀਲਾ ਸਾਹਿਬ ਨੂੰ ਸੁਣਿਆ ਹੀ ਨਹੀਂ ਸੀ।
ਜੀ, ਜੀ।
ਕਦੀ ਮੈਂ
ਹਾਂ, ਤੁਸੀਂ ਇਹ ਗੱਲ ਜ਼ਿਕਰ ਕਰ ਰਹੇ ਸੀ
ਕਿ ਕਦੀ ਨਹੀਂ ਮੈਂ ਸੁਣਿਆ। ਤੇ ਜਦੋਂ ਆਪਾਂ
ਮੈਂ ਥੋੜ੍ਹਾ ਜਿਹਾ ਤੁਹਾਨੂੰ ਟੋਕਦਾ, ਤੁਸੀਂ ਜਦੋਂ ਇਹਨਾਂ ਨੂੰ ਸੁਣਨ ਤੋਂ ਬਾਅਦ ਤੁਸੀਂ ਚਮਕੀਲਾ ਸਾਹਿਬ ਸੁਣਨਾ ਸ਼ੁਰੂ ਕੀਤਾ, ਤੇ ਤੁਸੀਂ ਜਿਹੜੀ ਤੁਹਾਡੀ ਟਿਊਨ ਸੀ ਫੋਨ ਦੀ, ਉਹ ਹਾਂ, ਕਾਲਰ ਟਿਊਨ ਤੇ ਵੀ ਤੁਸੀਂ ਗਾਣਾ ਲਗਵਾਇਆ ਸੀ।
ਕਾਲਰ ਟਿਊਨ। ਗਾਣਾ ਲਗਵਾਇਆ ਸੀ ਉਹ, ਹਾਂਜੀ, ਜਿਹੜਾ ਧਾਰਮਿਕ ਗੀਤ ਇਹਨਾਂ ਨੇ ਉਦੋਂ ਗਾਇਆ ਸੀ ਕਿ ਨਰਕਾਂ ਦੀ ਦੀਵਾਰ, ਨਰਕਾਂ ਦੀ ਐਵੇਂ ਕਰਕੇ ਆ ਗੀਤ।
ਸਰਹੰਦ ਦੀ ਦੀਵਾਰ।
ਸਰਹੰਦ ਦੀ ਦੀਵਾਰ।
ਹਾਂਜੀ, ਹਾਂਜੀ।
ਤੂੰ ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰ, ਉਹ ਸੁਣਿਆ ਸੀ।
ਹਾਂਜੀ, ਹਾਂਜੀ।
ਉਸ ਤੋਂ ਬਾਅਦ ਮੈਨੂੰ ਬੜਾ ਪਸੰਦ ਆਇਆ। ਉਸ ਤੋਂ ਬਾਅਦ ਬਹੁਤ ਬਹੁਤ ਦੇਰ ਸੁਣਿਆ ਚਮਕੀਲਾ ਸਾਹਿਬ ਨੂੰ। ਹੁਣ ਮੈਂ ਰੂਟੀਨ 'ਚ ਸੁਣਨਾ ਉਹਨਾਂ ਨੂੰ।
ਤੇ ਮੈਂ ਆਪ ਸ਼ਰਮਾ ਜੀ ਹੈਰਾਨ ਵੀ ਸ਼ਰਮਾ ਜੀ ਤਾਂ ਕਦੇ ਸੁਣਿਆ ਨਹੀਂ, ਤੇ ਉਹਨਾਂ ਨੇ ਸਿੱਧਾ ਜਿਹੜੀ ਆਪਣੀ ਕਾਲਰ ਟਿਊਨ ਹੀ ਲਵਾ ਤੀ, ਉਹ ਵੀ ਚਮਕੀਲਾ ਸਾਹਿਬ ਦੀ।
ਹਾਂ, ਗੰਗਾ ਨਗਰੋਂ ਮੈਨੂੰ ਦੋਸਤ ਨੇ ਫੋਨ ਕੀਤਾ, ਉਹਨੂੰ ਸਮਝ ਨਹੀਂ, ਉਹਨੇ ਮੈਨੂੰ ਪੁੱਛਿਆ ਕਿ ਯਾਰ ਇਹਦਾ ਮਤਲਬ ਕੀ, ਫਿਰ ਕਹਿੰਦਾ ਮਤਲਬ ਦੱਸਿਆ ਕਿ ਯਾਰ ਇਹਦਾ ਇਹ ਮਤਲਬ।
ਜੀ, ਜੀ।
ਤੇ ਉਹ ਬੜਾ ਖੁਸ਼ ਹੋਇਆ, ਕਹਿੰਦਾ ਠੀਕ ਹੈ ਯਾਰ। ਅਜੇ ਕਈ ਲੋਕਾਂ ਨੇ ਉਹਨਾਂ ਦੇ ਦੂਜੇ ਗੀਤ ਸੁਣੇ ਨੇ, ਧਾਰਮਿਕ ਗੀਤ ਨਹੀਂ ਸੁਣੇ।
ਜੀ।
ਜਦੋਂ ਬੰਦਾ ਉਹਨਾਂ ਦਾ ਧਾਰਮਿਕ ਗੀਤ ਸੁਣ ਲੈਂਦਾ, ਫਿਰ ਉਹ ਵਾਕਈ ਮੰਨ ਜਾਂਦਾ ਕਿ ਯਾਰ ਵਾਕਈ ਯਾਰ ਚਮਕੀਲਾ ਸਾਹਿਬ, ਚਮਕੀਲਾ ਸਾਹਿਬ ਸੀ।
ਬਾਕੀ ਨਾ, ਸ਼ਰਮਾ ਜੀ, ਸਿੰਗਰ ਹੋਰ ਵੀ ਬਹੁਤ ਹੋਣਗੇ, ਚਮਕੀਲਾ ਸਾਹਿਬ ਦੀ ਇੱਕ ਗੱਲ, ਜਿਹੜੇ ਇਹਨਾਂ ਦੇ ਗਾਣੇ ਸੀ ਨਾ, ਲੋਕਾਂ ਦੇ ਮਤਲਬ ਜ਼ਬਾਨ ਤੇ ਐਵੇਂ ਹੀ ਚੜ੍ਹਦੇ ਸੀ। ਕੁਛ ਗਾਣੇ ਤੁਸੀਂ ਨਾ ਯਾਦ ਵੀ ਨਹੀਂ ਕੀਤੇ ਹੋਣਗੇ ਤੇ ਤੁਸੀਂ ਉਹਦੀ ਅਸਥਾਈ ਅੰਤਰਾ ਬੜਾ ਈਜ਼ੀ ਬੋਲ ਜਾਓਗੇ।
ਇਹਨਾਂ ਸਿੱਧੀ ਭਾਸ਼ਾ, ਸਿੰਪਲ ਭਾਸ਼ਾ 'ਚ ਸੀ।
ਜੀ।
ਤੇ ਲੋਕਾਂ ਦੇ ਬੜੇ ਮਤਲਬ ਕਿ ਦਿਲ ਦੇ ਕਰੀਬ, ਜਿਹੜੀ ਆਮ ਭਾਸ਼ਾ ਜਿਹੜੀ ਬੋਲੀ ਹੁੰਦੀ ਨਾ, ਜਿਹੜੀ ਆਮ ਬੋਲਚਾਲ ਹੁੰਦੀ ਭਾਸ਼ਾ, ਉਹ ਜਲਦੀ ਲੋਕਾਂ ਦੇ ਦਿਲ ਦੇ ਕਰੀਬ ਪਹੁੰਚ ਜਾਂਦੀ ਹੈ।
ਜੀ।
ਤਾਂ ਜੇ ਕਈ ਭਾਸ਼ਾ ਵਿੱਚ ਡੂੰਘੇ ਸ਼ਬਦ ਹੁੰਦੇ ਨੇ, ਉਹ ਗੀਤਕਾਰ ਤਾਂ, ਗਾਇਕ ਤਾਂ ਗਾ ਜਾਂਦਾ, ਪਰ ਸਰੋਤੇ ਨੂੰ ਸਮਝ ਨਹੀਂ ਆਉਂਦੀ।
ਬੜੇ, ਆਪਾਂ ਕਹਿ ਸਕਦੇ ਹਾਂ, ਬਹੁਤ ਵਧੀਆ ਸਿੰਗਰ ਸੀ।
ਜਿੰਨੇ ਵੀ ਮਤਲਬ ਕਿ ਆਪਾਂ ਕਹਿ ਦਈਏ, ਜਿੰਨੇ ਵੀ ਪੁਰਾਣੇ ਸਿੰਗਰ ਨੇ, ਜਿਨ੍ਹਾਂ ਦੀ ਭਾਸ਼ਾ ਸਿੰਪਲ ਸੀ, ਲੋਕ ਤੱਤ ਸੀ, ਸੱਚਾਈ ਸੀ, ਉਹ ਕਲਾਕਾਰ, ਉਹਨਾਂ ਦੇ ਗੀਤ ਅੱਜ ਵੀ ਅਮਰ ਨੇ।
ਜੀ।
ਅੱਜ ਵੀ ਵੱਜਦੇ ਨੇ, ਵਿਆਹਾਂ ਤੇ ਹੋ ਲੋ, ਚਾਹੇ ਅਖਾੜਿਆਂ ਤੇ ਹੋ ਲੋ, ਚਾਹੇ ਘਰਾਂ 'ਚ ਹੋ ਲੋ, ਚਾਹੇ ਆਪਣੇ ਟਰੈਕਟਰ ਤੋਂ, ਅੱਜ ਵੀ ਉਹ ਗੀਤ ਵੱਜਦੇ ਨੇ। ਜੇਕਰ ਅੱਜ ਇੰਡਸਟਰੀ ਦੀ ਗੱਲ ਕਰੀਏ ਤਾਂ ਗੀਤ ਤਾਂ ਆਉਂਦੇ ਨੇ, ਉਹ ਮਹੀਨਾ, 2 ਮਹੀਨੇ, 4 ਮਹੀਨੇ, 6 ਮਹੀਨੇ ਪੁਰਾਣੇ ਹੋ ਜਾਂਦੇ ਨੇ।
ਜੀ। ਪੁਰਾਣੇ ਹੋ ਜਾਂਦੇ।
ਲੋਕ ਬਾਅਦ 'ਚ ਸੁਣਦੇ ਨਹੀਂ। ਪਰ ਪੁਰਾਣੇ ਫਨਕਾਰ ਆ, ਜਿੰਨੇ ਵੀ ਕਲਾਕਾਰ ਨੇ ਆਪਣੇ, ਚਾਹੇ ਕੁਲਦੀਪ ਮਾਣਕ ਜੀ ਲਾ ਲਓ, ਚਾਹੇ ਆਪਣੇ ਯਮਲਾ ਜੀ ਲਾ ਲਓ, ਚਮਕੀਲਾ ਸਾਹਿਬ ਲਾ ਲਓ, ਸੁਰਿੰਦਰ ਛਿੰਦਾ ਜੀ ਲਾ ਲਓ, ਇਹਨਾਂ ਦੇ ਗੀਤ ਅੱਜ ਵੀ ਵੱਜਦੇ ਨੇ, ਉਸੇ ਤਰੀਕੇ ਨਾਲ ਹੀ ਵੱਜਦੇ ਨੇ।
ਉਵੇਂ ਹੀ ਬਰਕਰਾਰ ਨੇ ਜਿਵੇਂ ਅੱਜ ਤੋਂ ਪਹਿਲਾਂ ਸੀ।
ਅਸਲ ਇੱਕ ਆਪਾਂ ਆਮ ਜਿਹੀ ਗੱਲ ਕਹਿ ਦਿੰਦੇ ਕਿ ਯਾਰ ਬੰਦਾ ਨਾ ਦੇਵਤੇ ਅਮਰ ਹੋ ਗਏ ਤੇ ਕੋਈ ਚੀਜ਼ ਅਮਰ ਹੋ ਗਏ। ਤੇ ਅਮਰ ਦੀ ਸਹੀ ਡੈਫੀਨੇਸ਼ਨ ਇਹ ਹੁੰਦੀ ਪਰਿਭਾਸ਼ਾ ਕਿ ਜਦੋਂ ਬੰਦਾ ਮਰ ਜਾਵੇ ਨਾ, ਮਰਨ ਤੋਂ ਬਾਅਦ ਵੀ ਲੋਕ ਉਹਨੂੰ ਯਾਦ ਕਰਨ, ਉਹਦਾ ਨਾਮ ਚੱਲਦਾ ਰਹੇ।
ਜੀ।
ਉਹ ਅਮਰ ਹੈ।
ਉਹ ਅਮਰ।
ਠੀਕ ਹੈ। ਜਿਵੇਂ ਅੱਜ ਆਪਾਂ ਕੁਲਦੀਪ ਮਾਣਕ ਨੂੰ ਯਾਦ ਕਰਦੇ ਹਾਂ।
ਬਿਲਕੁਲ।
ਅਮਰ ਨੇ।
ਅਮਰ।
ਆਪਾਂ ਜੇ ਸ਼ਹੀਦਾਂ ਦੀ ਗੱਲ ਕਰੀਏ, ਸ਼ਹੀਦ ਭਗਤ ਸਿੰਘ ਨੂੰ ਯਾਦ ਕਰਦੇ ਹਾਂ, ਊਧਮ ਸਿੰਘ ਨੂੰ ਯਾਦ ਕਰਦੇ ਹਾਂ, ਇਹ ਲੋਕ ਅਮਰ ਨੇ।
ਅਮਰ ਨੇ।
ਕਿ ਜਿਨ੍ਹਾਂ ਨੂੰ ਜਾਣ ਤੋਂ ਬਾਅਦ ਵੀ ਲੋਕ ਯਾਦ ਕਰਨ, ਉਹ ਅਮਰ ਨੇ।
ਅਮਰ ਨੇ, ਕਿਆ ਬਾਤ। ਬਹੁਤ ਘੱਟ ਲੋਕ ਨੇ ਨਾ ਜੀ ਇਹੋ
ਹਾਂ, ਬਹੁਤ ਘੱਟ ਲੋਕ ਨੇ ਜਿਨ੍ਹਾਂ ਨੇ
ਥੋੜ੍ਹਾ ਜਿਹਾ ਚਲੋ ਮੈਂ, ਚਲੋ ਆਪਣਾ ਟੌਪਿਕ ਤੱਕ ਕਮੈਂਟ ਪੜ੍ਹਨਾ ਸੀ, ਜਿਵੇਂ ਆਪਣਾ ਸ਼ਿਵ ਕੁਮਾਰ ਬਟਾਲਵੀ ਜੀ, ਥੋੜ੍ਹੀ ਜਿਹੀ ਉਮਰ ਦੇ ਵਿੱਚ, 27-28 ਸਾਲ ਦੀ ਉਮਰ, ਸ਼ਾਇਦ ਤੁਹਾਨੂੰ ਜ਼ਿਆਦਾ ਪਤਾ ਹੋਏਗਾ, ਤਾਂ ਕਿੰਨਾ ਗਾ ਗਏ, ਕਿੰਨਾ ਲਿਖ ਗਏ।
ਹਾਂ। ਬਹੁਤ ਰਾਈਟਰ ਨੇ, ਬਹੁਤ ਜਿਹੜੇ ਡੂੰਘੀਆਂ ਚੀਜ਼ਾਂ ਲਾ ਕੇ ਸਮਾਜ ਦੀ ਬਿਹਤਰੀ, ਸਮਾਜ ਦੀ ਨੂੰ ਸਮਝ ਕੇ ਚੀਜ਼ਾਂ ਲਿਖੀਆਂ ਨੇ, ਉਹ ਸਾਰੇ ਹੀ ਅਮਰ ਨੇ।
ਜੀ, ਜੀ।
ਬਟਾਲਵੀ ਲਾ ਲਓ, ਸੁਰਜੀਤ ਪਾਤਰ ਜੀ ਲਾ ਲਓ।
ਜੀ।
ਉਹਨਾਂ ਦਾ ਇੱਕ ਹੈਗਾ ਹੈ ਕਿ ਮੈਂ ਰਾਹਾਂ ਤੇ ਤੁਰਦਾ ਹਾਂ ਤੇ ਮੈਂ ਤੁਰਦਾ ਹਾਂ ਤਾਂ ਰਾਹ ਬਣਦੇ।
ਰਾਹ ਬਣਦੇ, ਕਿਆ ਬਾਤ ਹੈ।
ਕੁਛ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ।
ਜੀ, ਜੀ, ਜੀ। ਤਾਂ ਚਲੋ ਜੀ, ਅੱਗੇ ਚੱਲਦੇ ਹਾਂ ਜੀ ਕਮੈਂਟ ਵੱਲ। ਰਾਘਵ ਸਿੰਘ ਜੀ, "Very nice, God bless you brother, all team." ਕਿਆ ਬਾਤ ਹੈ ਜੀ। ਬਲਜੀਤ ਸਿੰਘ, ਬਹੁਤ ਵਧੀਆ ਬਲਦੇਵ ਜੀ, ਕਿਆ ਬਾਤ ਹੈ ਜੀ। Thank you ਜੀ ਬਲਜੀਤ ਜੀ। PS live, ਸ਼ਾਇਦ ਆਪਣੇ ਇਹ ਅਸ਼ੋਕ ਜੀ ਹਨ ਮੇਰੇ ਖਿਆਲ 'ਚ, PS live ਇਹਨਾਂ ਦਾ ਚੈਨਲ ਹੈ ਯੂਟਿਊਬ ਤੇ ਸ਼ਾਇਦ। ਚਲੋ, ਹੋਏਗਾ।
ਸ਼ਾਇਦ ਹੋਵੇਗਾ।
ਤਾਂ ਇਹਨਾਂ ਨੇ ਕਮੈਂਟ ਕੀਤਾ ਹੈ, ਬਾਈ ਜੀ ਸੱਚੀਆਂ ਗੱਲਾਂ ਨੇ ਬਾਈ ਜੀ ਦੀਆਂ।
ਹਾਂ, ਬਿਲਕੁਲ ਸੱਚਾਈ ਦੱਸੀ ਹੈ ਉਸ ਇੰਡਸਟਰੀ ਦੀ ਕਿ ਜੇ ਇਸ ਇੰਡਸਟਰੀ ਜਿਹੜੀ ਦੇਖਣ ਨੂੰ ਬਾਹਰੋਂ ਚਮਕ ਦਮਕ ਲੱਗਦੀ, ਲੇਕਿਨ ਅੰਦਰ ਜੋ ਹੈ ਕੁਛ ਹੋਰ ਸਿਸਟਮ ਹੀ ਚੱਲਦਾ ਇਹਨਾਂ ਦਾ।
ਜੀ, ਬਹੁਤ ਸੁੰਦਰ ਆਵਾਜ਼ ਹੈ ਜੀ। ਹਿੰਦੀ ਚ ਕਮੈਂਟ ਆਇਆ ਜੀ ਆਪਾਂ ਨੂੰ, ਬਹੁਤ ਸੁੰਦਰ ਆਵਾਜ਼ ਹੈ ਜੀ।
ਮਤਲਬ ਕਿ ਹਿੰਦੀ ਵਾਲੇ ਸਰੋਤੇ ਜਿਹੜੇ ਹੈਗੇ ਨੇ ਆਪਣੇ, ਉਹ ਵੀ ਸੁਣਦੇ ਨੇ, ਆਪਣੀ ਵੀਡੀਓਜ਼ ਦੇਖ ਰਹੇ ਨੇ।
ਸੁਣਦੇ ਆ ਜੀ।
ਆਪਣੇ ਜਿਹੜੇ ਫਨਕਾਰਾਂ ਨੂੰ ਸੁਣ ਰਹੇ ਆ ਤੇ ਕਮੈਂਟ ਵੀ ਕਰ ਰਹੇ ਆ।
ਜੀ, ਜੀ, ਜੀ।
ਤਾਂ ਇੱਕ ਚੀਜ਼ ਆਪਾਂ ਇੱਥੇ ਜ਼ਿਕਰ ਕਰਨਾ ਬਣਦਾ ਹੈ ਕਿ ਜਦੋਂ ਆਪਾਂ ਇਹਨਾਂ ਨੂੰ ਇੱਕ ਸਵਾਲ ਕੀਤਾ ਸੀ ਕਿ ਲੋਕ ਸੱਭਿਆਚਾਰਕ ਗੀਤ ਕਿਉਂ ਸੁਣਦੇ, ਲੋਕ ਹੋਰ ਦਿਸ਼ਾ ਵੱਲ ਗੀਤ ਕਿਉਂ ਸੁਣਦੇ ਨੇ, ਤਾਂ ਉਹਨਾਂ ਨੇ ਬੜਾ ਕਿ ਗਾਇਕ ਕਿਉਂ ਨਹੀਂ ਗਾਉਂਦਾ ਉਹ ਜਿਹੇ ਸੱਭਿਆਚਾਰਕ ਗੀਤ। ਆਪਾਂ ਇਹ ਸਵਾਲ ਉਹਨਾਂ ਕੀਤਾ, ਗਾਇਕ ਜੇ ਸੱਭਿਆਚਾਰਕ ਗੀਤ ਕਿਉਂ ਨਹੀਂ ਗਾਉਂਦਾ, ਤਾਂ ਉਹਨਾਂ ਨੇ ਬੜਾ ਹੀ ਖੂਬਸੂਰਤ ਜਵਾਬ ਦਿੱਤਾ ਸੀ ਕਿ ਉਹ 'ਚ ਗਾਇਕ ਦਾ ਕਸੂਰ ਨਹੀਂ ਹੈ, ਨਾ ਹੀ ਰਾਈਟਰ ਦਾ ਕਸੂਰ, ਕਸੂਰ ਸਰੋਤਿਆਂ ਦਾ ਹੈ। ਉਹ ਕਹਿੰਦੇ ਸਰੋਤੇ ਜਿਹੜੀ ਚੀਜ਼ ਸੁਣਨਾ ਚਾਹੁੰਦੇ ਨੇ ਤੇ ਗਾਇਕ ਜਾਂ ਗੀਤਕਾਰ ਉਹ ਜਿਹੇ ਗੀਤ ਲਿਖੇਗਾ।
ਜੀ।
ਕਹਿੰਦਾ ਜੇਕਰ ਆਪਾਂ ਕੋਈ ਚੰਗੀ ਗੀਤ ਗਾਉਂਦੇ ਹਾਂ, ਲੋਕ ਕਹਿੰਦਾ ਲੋਕ ਉਸ ਗੱਲ ਨੂੰ ਤਾਰੀਫ ਤਾਂ ਕਰਦੇ ਨੇ ਮਹਿਫਲਾਂ 'ਚ ਬਹਿ ਕੇ, ਯਾਰ ਬਹੁਤ ਵਧੀਆ ਗੀਤ ਹੈ ਇਹ ਬਹੁਤ, ਲੇਕਿਨ ਉਸ ਗੀਤ ਦੇ ਰਾਹੀਂ ਉਹਨਾਂ ਅਖਾੜੇ ਜਾਂ ਪ੍ਰੋਗਰਾਮ ਨਹੀਂ ਮਿਲਦੇ।
ਜੀ।
ਤੇ ਇਹ ਇਹਨਾਂ ਨੇ ਬੜੀ ਖੂਬਸੂਰਤ ਗੱਲ ਕਹੀ ਸੀ, ਤੇ ਉਹ ਅੱਜ ਗੱਲ ਵੀ ਸਾਡੇ ਜ਼ਿਹਨ 'ਚ ਹਮੇਸ਼ਾ ਰਹਿੰਦੀ ਕਿ ਯਾਰ ਇਹ ਵਾਕਈ ਸਹੀ ਗੱਲ ਹੈ ਕਿ ਜੇਕਰ ਲੋਕ ਚੰਗੇ ਗੀਤ ਸੁਣਨਗੇ ਤਾਂ ਗੀਤਕਾਰ ਜਾਂ ਗਾਇਕ ਚੰਗੇ ਗੀਤ ਗਾਵੇਗਾ, ਸੱਭਿਆਚਾਰਕ ਗੀਤ ਗਾਵੇਗਾ। ਜੇ ਲੋਕ ਜਿਸ ਤਰ੍ਹਾਂ ਦਾ ਮਤਲਬ ਸੁਣਨਗੇ, ਹੋਰ ਤਰ੍ਹਾਂ ਦੇ ਗੀਤ ਸੁਣਨਗੇ, ਤਾਂ ਗੀਤਕਾਰ ਤੇ ਗਾਇਕ ਦੀ ਮਜਬੂਰੀ ਹੈ।
ਬਿਲਕੁਲ।
ਕਿਉਂਕਿ ਉਹਨੇ ਇੰਡਸਟਰੀ ਵਿੱਚ ਰਹਿਣਾ ਹੈ, ਕੰਮ ਕਰਨਾ ਹੈ।
ਜੀ।
ਤੇ ਇਸ ਕਰਕੇ ਉਹ ਵਾਲਾ ਜਵਾਬ ਬੜਾ ਵਧੀਆ ਸੀ, ਤੇ ਉਹ ਜਵਾਬ ਅੱਜ ਵੀ ਮੇਰੇ ਜ਼ਿਹਨ 'ਚ ਹੈਗਾ।
ਜੀ, ਤਾਂ ਜਦੋਂ ਆਪਣੀ ਇੰਟਰਵਿਊ ਚੱਲ ਰਹੀ ਸੀ ਤੇ ਬਾਈ ਜੀ ਨੇ ਬੜਿਆਂ ਜਿਵੇਂ ਅੰਦਰ ਦਾ ਹੁੰਦੇ ਉਬਾਲ ਸੀ, ਜੋ ਆਪਣੇ ਏਰੀਏ ਦੇ ਵਿੱਚ ਘਟ ਰਿਹਾ ਹੈ, ਜਾਂ ਜਿਵੇਂ ਆਪਣੇ ਲੋਕ ਸਪੋਰਟ ਨਹੀਂ ਕਰਦੇ, ਜਾਂ ਤੁਸੀਂ ਐਂ ਦੇਖ ਲਓ, ਉਸ ਟਾਈਮ ਜਿਹੜਾ ਰਿਕਾਰਡਿੰਗ ਸਿਸਟਮ, ਜਿਹੜਾ ਮਿਊਜ਼ਿਕ ਸਿਸਟਮ, ਉਹ ਬਠਿੰਡਾ, ਲੁਧਿਆਣਾ, ਜਲੰਧਰ, ਵੱਡੇ ਵੱਡੇ ਸ਼ਹਿਰਾਂ 'ਚ, ਇੱਥੇ ਹੈ ਨਹੀਂ ਸੀ। ਤੇ ਬੜੀ ਇੱਕ ਤਰਾਸਦੀ ਸੀ ਇਹ ਵਾਲੀ ਉਸ ਟਾਈਮ।
ਉਸ ਸਮੇਂ ਦੀ।
ਬਾਈ ਜੀ ਨੇ ਸਾਰੀ ਗੱਲ ਬਿਆਨ ਕੀਤੀ ਹੈ ਜੀ।
ਫਿਰ ਵੀ ਦੇਖੋ, ਇੰਨਾ ਕੁ ਬੜੀਆਂ ਮੁਸ਼ਕਿਲਾਂ ਸਹੀਆਂ, ਪੂਰੀ ਇੰਟਰਵਿਊ 'ਚ ਉਹਨਾਂ ਨੇ ਆਪ ਜ਼ਿਕਰ ਕੀਤਾ, ਗਰੀਬੀ ਸੀ, ਪੈਸੇ ਨਹੀਂ ਸੀ, ਮਾਂ ਦੀ ਬੜੀ ਸਪੋਰਟ ਕੀਤੀ, ਮਾਂ ਨੂੰ ਬੜਾ ਪਿਆਰ ਕਰਦੇ ਨੇ।
ਜੀ।
ਤਾਂ ਉਹ ਸਾਰੀਆਂ ਮੁਸ਼ਕਲਾਂ ਨੂੰ ਮਤਲਬ ਕਿ ਇਹਨਾਂ ਨੇ ਹੰਢਾਇਆ, ਹੰਢਾ ਕੇ ਫਿਰ ਇੱਕ ਮੁਕਾਮ ਤੇ ਪਹੁੰਚੇ। ਤੇ ਇੱਕ ਸਭ ਤੋਂ ਵੱਡੀ ਜਿਹੜੀ ਖੂਬਸੂਰਤ ਗੱਲ ਹੈ ਇਹਨਾਂ ਬਾਰੇ ਕਿ ਉਹ ਜਿੰਨੇ ਵੀ ਆਪਣੇ ਇਲਾਕੇ ਦੇ ਫਨਕਾਰ ਉਹਨਾਂ ਕੋਲ ਗਏ, ਉਹ ਨਿਰਾਸ਼ ਹੋ ਕੇ ਨਹੀਂ ਆਏ, ਮਤਲਬ ਕਿ ਉਹਨਾਂ ਸਪੋਰਟ ਕੀਤੀ ਹੈ।
ਹਾਂ, ਬਿਲਕੁਲ।
ਜੇਕਰ ਆਪਾਂ ਅੱਜ ਕਹਿ ਦਿੰਦੇ ਕਿ ਯਾਰ ਆਪਣੇ ਇਲਾਕੇ ਦੇ ਬੰਦੇ ਨੂੰ ਕਿ ਯਾਰ ਆਪਣੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਹੋ ਸਕਦਾ ਬਹੁਤ ਲੋਕ ਕਰਦੇ ਹੋਣ, ਅਜੇ ਕੁਛ ਲੋਕ ਨਹੀਂ ਕਰਦੇ, ਲੇਕਿਨ ਇੱਕ ਬੰਦਾ ਨੇ ਸਾਰੀ ਚੀਜ਼ ਹੰਢਾਈ, ਇੱਕ ਮੁਕਾਮ ਤੇ ਪਹੁੰਚ ਗਿਆ। ਜੈਲਸੀ ਨਹੀਂ ਹੈ, ਈਰਖਾ ਨਹੀਂ ਹੈ, ਮਤਲਬ ਕਿ ਹਾਂ ਯਾਰ ਕੋਈ ਮੇਰੇ ਤੋਂ ਸਿੱਖ ਕੇ ਮੇਰੇ ਤੋਂ ਵੱਡਾ ਹੋ ਜਾਏ, ਫਿਰ ਵੀ ਉਹ ਕਿਸੇ ਤਰ੍ਹਾਂ ਦੇ ਕੋਈ ਮਤਲਬ ਕਿ ਗੁੱਸਾ ਗਿਲਾ ਨਹੀਂ ਹੈ। ਲੋਕ ਜਾਂਦੇ ਨੇ ਸਪੋਰਟ ਮੰਗਣ, ਸਪੋਰਟ ਕਰਦੇ ਨੇ।
ਕਰਦੇ ਨੇ।
ਜਿਵੇਂ ਆਪਾਂ ਗਏ, ਆਪਾਂ ਨੂੰ ਸਪੋਰਟ ਕਰਤੀ ਪਹਿਲੇ ਦਿਨ ਹੀ, ਕਹਿੰਦਾ
ਬਿਲਕੁਲ, ਬੜੀ ਵੱਡੀ ਗੱਲ ਹੈ ਜੀ। ਆਪਾਂ ਤਾਂ ਕਿੰਨੇ ਖੁਸ਼ ਹੋ ਕੇ ਆਏ ਸੀ ਵੀ ਕਿਆ ਬਾਤ ਹੈ ਜੀ।
ਕਿਆ ਬਾਤ।
ਬੜਾ ਆਪਣਾ ਹੌਸਲਾ ਵਧਾਈ ਉਹਨਾਂ ਨੇ ਕੀਤਾ।
ਨਹੀਂ, ਮੇਰੇ ਹਿਸਾਬ ਨਾਲ ਤਾਂ ਅੱਜ ਇੰਨੀ ਕੁ ਵੀਡੀਓ, ਇੱਕ ਹੀ ਵੀਡੀਓ ਕਾਫੀ ਕਮੈਂਟ ਹੋ ਗਏ, ਕਾਫੀ ਗੱਲਾਂ ਬਾਤਾਂ ਹੋ ਗਈਆਂ ਨੇ, ਸਮਾਂ ਵੀ ਹੋ ਗਿਆ ਹੈ।
ਹਾਂ।
ਤਾਂ ਬਹੁਤ ਬਹੁਤ ਸ਼ੁਕਰੀਆ ਸਾਥੀਓ, ਫਿਰ ਮਿਲਾਂਗੇ ਇੱਕ ਨਵੇਂ ਦਿਨ ਨਵੀਂ ਵੀਡੀਓ ਦੇ ਨਾਲ। ਤੁਹਾਡੇ ਸੁਨੇਹੇ ਸਾਡੇ ਤੱਕ ਪਹੁੰਚਦੇ ਨੇ ਤਾਂ ਸਾਡਾ ਜਿਹੜਾ ਹੌਸਲਾ ਵਧ ਜਾਂਦਾ ਹੈ। ਤਾਂ ਇਸ ਗੱਲ ਦੀ ਮਾਫੀ ਚਾਹਾਂਗੇ, ਪਿਛਲੇ ਕਿ 1-1.5 ਮਹੀਨੇ ਵਿੱਚ ਅਸੀਂ ਕੋਈ ਲਗਾਤਾਰ ਕੰਟੀਨਿਊ ਮਤਲਬ ਕਿ ਜਿਹੜਾ ਕੰਮ ਫਨਕਾਰਾਂ ਨਾਲ ਤੁਹਾਡੀ ਮੁਲਾਕਾਤ ਨਹੀਂ ਕਰਾ ਸਕੇ, ਇਸ ਗੱਲ ਦਾ ਸ਼ਿਕਵਾ ਹੈ ਸਾਨੂੰ ਵੀ। ਲੋਕ ਕਹਿੰਦੇ ਨੇ ਕਿ ਯਾਰ ਕੀ ਗੱਲ, ਤਾਂ ਕੁਛ ਇੱਕ ਤਾਂ ਵਾਢੀ ਆ ਗਈ ਸੀ ਉਸ ਕਰਕੇ, ਤੇ ਕੁਛ ਆਹ ਜੰਗ ਦੇ ਹਾਲਾਤਾਂ ਕਰਕੇ ਅਸੀਂ ਫਨਕਾਰਾਂ ਨਾਲ ਮੁਲਾਕਾਤ ਨਹੀਂ ਕਰਵਾ ਸਕੇ। ਪਰ ਆਉਣ ਵਾਲੇ ਸਮੇਂ 'ਚ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਫਾਜ਼ਿਲਕਾ ਦੇ ਫਨਕਾਰਾਂ ਨਾਲ ਤੇ ਇੱਕ ਹੋਰ ਪੰਜਾਬ ਦੇ ਫਨਕਾਰਾਂ ਨਾਲ ਵੀ ਤੁਹਾਡੀ ਮੁਲਾਕਾਤ ਕਰਾਵਾਂਗੇ। ਅਸੀਂ ਇੱਕ ਨਵਾਂ ਪ੍ਰੋਗਰਾਮ ਸ਼ੁਰੂ ਕੀਤਾ ਹੈ ਅਲਫਾਜ਼ ਤੇ ਆਵਾਜ਼ ਵਿੱਚ। ਤਾਂ ਜਿਵੇਂ ਸਾਡੇ ਤੁਸੀਂ ਇਸ ਪ੍ਰੋਗਰਾਮ ਨੂੰ ਜਾਂ ਹੋਰ ਪ੍ਰੋਗਰਾਮਾਂ ਨੂੰ ਪਿਆਰ ਸਤਿਕਾਰ ਦਿੱਤਾ ਹੈ, ਤਾਂ ਉਮੀਦ ਕਰਾਂਗੇ ਕਿ ਨਵੇਂ ਪ੍ਰੋਗਰਾਮ ਨੂੰ ਵੀ ਤੁਸੀਂ ਪਿਆਰ ਸਤਿਕਾਰ ਦਿਓਗੇ। ਤੇ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਾਰੇ ਸਰੋਤਿਆਂ ਦਾ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ।